ਭਰਾਵਾ ਚਾਰ ਛਿੱਲੜ ਸਾਨੂੰ ਭੇਜ ਦੇ ਕੋਈ, ਲੈਣੇ ਦੇਣ ਵਾਲੇ ਗੇੜੇ ਮਾਰਦੇ ਆ, ਜ਼ਮੀਨ ਵੇਚ ਕੇ ਤੈਨੂੰ ਬਾਹਰ ਭੇਜਿਆ ਸੀ।
ਉਹ ਬਾਈ ਮੈਨੂੰ ਵੀ ਪਤਾ ਹੈਗਾ, ਮੈਂ ਵੀ।
ਨਾ ਮੈਨੂੰ ਕਦੇ ਫੋਨ ਕੀਤਾ ਉਹਨੇ, ਰਮਨ ਨੂੰ ਪੁੱਛਦਾ।
ਕਿੱਧਰ ਜਾਏ?
ਮੈਂ ਤਾਂ ਖੇਤੋਂ ਆਇਆ ਸੀਗਾ।
ਹਾਂ।
ਮਿੰਟੂ ਦਾ ਫੋਨ ਨਹੀਂ ਆਇਆ ਤੈਨੂੰ?
ਨਾ, ਮੈਨੂੰ ਤਾਂ ਕੀਤਾ, ਤੁਹਾਨੂੰ ਕੀਤਾ ਨੀ ਆ।
ਨਾ, ਮੇਰੇ ਮੈਸੇਜ ਦੇਖ ਕੇ ਛੱਡ ਤੇ, ਕਈ ਦਿਨ ਹੋ ਗਏ ਨਾ ਉਹਨੇ ਫੋਨ ਕੀਤਾ ਨਾ ਕੋਈ ਮੈਸੇਜ ਕਰਿਆ।
ਚੱਲ ਕੰਮ ਤੇ ਹੋਊਗਾ, ਨਹੀਂ ਪਤਾ ਲੱਗਦਾ ਹੁੰਦਾ ਹੁਣ, ਕਈ ਵਾਰ ਨਹੀਂ ਟਾਈਮ ਲੱਗਦਾ ਗਾ। ਅੱਗੇ ਤਾਂ ਫੋਨ ਲਾ ਲੈਂਦਾ ਸੀ ਰੋਜ਼ ਵਾਂਗੂ ਆ, ਹੁਣ ਤਾਂ ਮ- ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਲੈ, ਹੁਣ ਤਾਂ ਐਂ ਨਹੀਂ ਕਰਦਾ, ਫੋਨ ਹੀ ਨਹੀਂ ਕਰਦਾ ਗਾ, ਨਾ ਪਤਾ ਲੱਗਦਾ ਉਹਨੂੰ ਵੀ ਮੈਂ ਫੋਨ ਕਰ ਲਾਂ, ਸੁੱਖ ਸਾਂਦ ਤਾਂ ਪੁੱਛਣਾ।
ਇਹ ਉਦੋਂ ਉਦੋਂ ਜ਼ਮੀਨਾਂ ਦੇ ਰੇਟ ਘੱਟ ਸੀਗੇ, ਹੁਣ ਰੇਟ ਕਿੱਥੇ ਜਾ ਵੜੇ। ਅੱਧਾ ਕਿੱਲਾ ਵੇਚਿਆ, ਹੁਣ ਉਹ ਦੋ ਕਿੱਲਿਆਂ ਵਰਗਾ ਸੀਗਾ।
ਉਦੋਂ ਤੁਹਾਨੂੰ ਮੈਂ ਕਹੀ ਗਈ ਆ, ਉਹ ਤਾਂ ਚੌੜੇ ਹੋ ਕੇ ਨਾ ਸਾਰੇ ਪਿੰਡ 'ਚ ਟੌਰ ਬਣੂ, ਭਰਾ ਕਨੇਡਾ ਗਿਆ, ਭਰਾ ਕਨੇਡਾ ਗਿਆ, ਕੋਠੀ ਪਾਉਣੀ ਆ। ਪਾਲੀ ਕੋਠੀ, ਹਾਲੇ ਤੱਕ ਕੋਈ ਪੰਜੀ ਨਹੀਂ ਭੇਜੀ ਉਹਨੇ। ਨਾ ਪੰਜੀ ਭੇਜਣੀ ਤਾਂ ਦੂਰ ਦੀ ਗੱਲ, ਕਦੇ ਹਾਲ ਚਾਲ ਵੀ ਨਹੀਂ ਪੁੱਛਿਆ ਵੀ ਕਿਵੇਂ ਹੈਗੇ ਹੋ, ਕਿਵੇਂ ਨਹੀਂ।
ਗੱਲ ਤਾਂ ਤੇਰੀ ਸਹੀ ਹੈਗੀ।
ਆ ਬਾਪੂ ਜੀ ਗੁਜ਼ਰ ਗਏ, ਬੇਬੇ ਗੁਜ਼ਰ ਗਈ, ਨਾ ਉਦੋਂ ਆਇਆ ਗਿਆ ਉਹ ਤੋਂ, ਕਿ ਮੈਨੂੰ ਤਾਂ ਛੁੱਟੀ ਨਹੀਂ ਮਿਲਦੀ ਗੀ। ਵੀ ਬੰਦਾ ਐਂ ਵੀ ਕੋਈ ਕਰਦਾ ਹੁੰਦਾ ਗਾ?
ਵੀਹ ਪੱਚੀ ਲੱਖ ਰੁਪਈਆ ਕਿਹੜਾ ਠਿੱਕਰੀਆਂ ਨਹੀਂ ਇਕੱਠੀਆਂ ਹੁੰਦੀਆਂ, ਆਪਾਂ ਤਾਂ ਇੱਕ ਮਿੰਟ ਮਾਰਿਆ ਗਾ। ਬੰਦਾ ਕਮ ਸੇ ਕਮ ਹਾਲ ਚਾਲ ਹੀ ਪੁੱਛ ਲੇ। ਹਾਲ ਚਾਲ ਨਹੀਂ ਪੁੱਛਣਾ, ਇਹ ਕਹਿ ਦੇ ਵੀ ਭਾਈ ਮੈਂ ਤੁਹਾਨੂੰ ਇੰਨੇ ਪੈਸੇ ਪਾ ਤੇ, ਤੁਸੀਂ ਮਗਰ ਔਖੇ ਹੁੰਦੇ ਹੋਵੋਗੇ।
ਉਹਨੂੰ ਕੀ ਪਤਾ ਵੀ ਪੰਜ ਰੁਪਈਆਂ ਦੀ ਲਾਈ ਕਿਵੇਂ ਹੈਗੀ। ਇੱਥੇ ਤੁਸੀਂ ਔਖੇ ਹੋਈ ਗਏ, ਚੱਕ ਕੇ ਮੇਰਾ ਸਾਰਾ ਸਿਉਣਾ ਵੀ ਵੇਚਤਾ ਉਹਦੇ ਪਿੱਛੇ। ਆ ਹੁਣ ਦੇਖ ਲਓ, ਜਦੋਂ ਕਿਤੇ ਪ੍ਰੋਗਰਾਮ ਤੇ ਜਾਂਦੇ, ਅਗਲਾ ਕਹਿੰਦਾ ਕੰਨਾਂ ਤੋਂ ਸੁੰਨੇ ਫਿਰਦੇ ਆ, ਦੌਰ ਕਨੇਡਾ ਬੈਠਾ ਗਾ।
ਜਦੋਂ ਖੇਤ ਕੰਨੀ ਦੀ ਲੰਘਦਾ ਨਾ ਰਮਨ, ਮੈਨੂੰ ਬਹੁਤ ਦੁੱਖ ਲੱਗਦਾ ਬਾਣ ਦੇਖ ਕੇ ਵੀ ਆਹ ਹੁਣ ਅੱਜ ਕਿੰਨੇ ਦਾ ਸੀ। ਬਾਕੀ ਆਪਣੇ ਪੁਰਖਿਆਂ ਦੀ ਜ਼ਮੀਨ ਹੈਗੀ।
ਨਾਲੇ ਲੋਕ ਤਾਂ ਊਈਂ ਨਹੀਂ ਖਹਿੜਾ ਛੱਡਦੇ, ਅਗਲਾ ਕਹਿੰਦਾ ਜਿਹਨੇ ਜ਼ਮੀਨ ਵੇਚਣੀ ਉਹਦੀ ਮਾਂ ਵੇਚਤੀ। ਇਹੀ ਤਾਂ ਰੁਜ਼ਗਾਰ ਆ ਆਪਣਾ, ਹੋਰ ਜ਼ਿਮੀਂਦਾਰਾਂ ਕੋਲ ਕੀ ਹੁੰਦਾ, ਜ਼ਮੀਨ ਹੀ ਹੁੰਦੀ ਆ।
ਵਧੀਆ ਸਰਦਾ ਸੀ, ਸਬਜ਼ੀ ਸੁਬਜ਼ੀ ਲਾ ਲੈਂਦੇ ਸੀ, ਰਲ ਮਿਲ ਕੇ ਕੰਮ ਕਰੀ ਜਾਂਦੀ ਸੀ। ਮੇਰਾ ਤਾਂ ਜੀਅ ਵੀ ਨਹੀਂ ਲੱਗਦਾ ਉਹਦੇ ਬਿਨਾਂ, ਕਮ ਸੇ ਕਮ ਬੰਦਾ ਫੋਨ ਤਾਂ ਕਰ ਲੇ।
ਐਂ ਕਰੋ, ਜਿਹੜਾ ਉਹਦਾ ਦੋਸਤ ਸੀਗਾ ਉਹਦਾ ਨੰਬਰ ਹੈਗਾ ਸੀ, ਉਹਨੂੰ ਪੁੱਛ ਲਓ।
ਚੱਲ ਆ ਜਾ, ਆਪਾਂ ਕਰਦੇ ਹਾਂ ਗੱਲ ਫਿਰ ਘਰੇ।
ਹੋਰ ਹੁਣ ਤੁਸੀਂ ਗੱਲ ਕਰੋ, ਮੈਂ ਆਉਂਦੀ ਹਾਂ, ਮਾੜਾ ਜਿਹਾ ਨਿਬੇੜ ਆਵਾਂ।
ਚੰਗਾ। ਆਹ ਦੇਖ ਲਾ ਰਮਨ, ਮਿੰਟੂ ਨੇ ਮੈਸੇਜ ਦੇਖ ਕੇ ਫੇਰ ਛੱਡ ਤੇ।
ਚੱਲ ਕੋਈ ਨਾ, ਕਰ ਲੂਗਾ, ਉਹਨੂੰ ਕਿਹੜਾ ਹੁਣ ਟਾਈਮ ਲੱਗਦਾ ਵਿਚਾਰੇ ਨੂੰ। ਇਹ ਵੀ ਨਾ ਤੁੰਨੀ ਜਾਇਆ ਕਰੋ ਸਾਰਾ ਦਿਨ।
ਉਹ ਕਰ ਲੂਗੇ ਦੀ ਗੱਲ ਨਹੀਂ, ਬੰਦਾ ਕਮ ਸੇ ਕਮ ਐਂ ਤਾਂ ਦੱਸ ਦੇ ਮੈਂ ਠੀਕ ਆ, ਮੈਂ ਫੋਨ ਲਾਉਣਾ।
ਦੇਖ ਲਓ ਇੱਕ ਵਾਰੀ ਲਾ ਕੇ, ਜੇ ਨਾ ਚੱਕਿਆ ਨਾ ਲਾਇਓ।
ਕੋਈ ਨਾ, ਟਾਈਮ ਤਾਂ ਉਹਦੇ ਕੋਲ ਇੱਕ ਸੂਤਾ ਜਿਹਾ ਹੀ ਆ, ਪਰ ਮੈਂ ਲਾਉਣਾ ਹੁਣ।
ਐਵੇਂ ਟੈਨਸ਼ਨ ਲਈ ਜਾਓ ਵੀ ਪਤਾ ਨਹੀਂ ਕੀ ਗੱਲ ਹੋ ਗਈ, ਵਾਰ-ਵਾਰ ਫੋਨ ਲਾਈ ਜਾਂਦੇ ਆ।
ਕੋਈ ਨਾ, ਪਤਾ ਲੱਗੂ ਨਾ। ਹੈਲੋ।
ਹੈਲੋ।
ਹਾਂ ਮਿੰਟੂ, ਕਿਵੇਂ ਆ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ। ਉਹ ਤੈਨੂੰ ਹਫ਼ਤਾ ਹੋ ਗਿਆ ਨਾ ਤੂੰ ਫੋਨ ਚੱਕਦਾ, ਮੈਸੇਜ ਦੇ ਕੇ ਛੱਡੀ ਜਾਂਦਾ, ਖੜਕਾ ਜਿਹਾ ਕੀ ਹੋਈ ਜਾਂਦਾ?
ਉਹ ਨਹੀਂ ਬਾਈ, ਮੈਂ ਕੰਮ ਤੇ ਸੀਗਾ।
ਕੰਮ ਤੇ ਸੀਗਾ ਨਾਲੇ ਨਾ। ਉਹ ਭਰਾਵਾ ਚਾਰ ਛਿੱਲੜ ਸਾਨੂੰ ਭੇਜ ਦੇ ਕੋਈ, ਲੈਣੇ ਦੇਣ ਵਾਲੇ ਗੇੜੇ ਮਾਰਦੇ ਆ, ਜ਼ਮੀਨ ਵੇਚ ਕੇ ਤੈਨੂੰ ਬਾਹਰ ਭੇਜਿਆ ਸੀ।
ਉਹ ਬਾਈ ਮੈਨੂੰ ਵੀ ਪਤਾ ਹੈਗਾ, ਮੈਂ ਵੀ ਤਿੰਨ ਚਾਰ ਕੰਮ ਕਰਦਾ ਬਾਈ, ਮੈਂ ਤਾਂ ਨਹੀਂ ਫੋਨ ਚੱਕਿਆ ਜਾਂਦਾ ਗਾ, ਮੈਂ ਵੀ ਕਰਜ਼ੇ ਹੀ ਲਾਉਣਾ ਬਾਈ।
ਉਹ ਸਾਨੂੰ ਕੀ
ਮੈਨੂੰ ਪਤਾ ਤੁਸੀਂ ਮੈਨੂੰ ਆ ਕਿ ਇੰਨੇ ਔਖੇ ਹੋ ਕੇ ਭੇਜਿਆ ਹਨਾ।
ਸਾਨੂੰ ਕੀ ਫਾਇਦਾ ਤੇਰੇ ਤਿੰਨ ਚਾਰ ਕੰਮਾਂ ਦਾ, ਰੁਪਈਆ ਤਾਂ ਕਦੇ ਭੇਜਿਆ ਨਹੀਂ ਪਿੰਡ।
ਉਹ ਨਹੀਂ ਬਾਈ, ਮੇਰਾ ਤਾਂ ਆਪਦਾ ਨਹੀਂ ਜੀ ਲੱਗਦਾ ਬਾਈ ਜਦੋਂ ਦੇ ਬੇਬੇ ਬਾਪੂ ਗੁਜ਼ਰੇ ਹਨਾ, ਨਾ ਮੈਥੋਂ ਉਹਨਾਂ ਦੇ ਸੰਸਕਾਰ ਤੇ ਆਏਗਾ ਬਾਈ ਯਾਰ।
ਵੀ ਉਹਦਾ ਗੱਲ
ਤੁਸੀਂ ਐਂ ਕਰੋ, ਤੁਸੀਂ ਇਹਨੂੰ ਕਹਿ ਦਿਓ ਕਿ ਗੇੜਾ ਮਾਰ ਜਾ ਇੱਕ ਵਾਰੀ।
ਗੇੜੇ ਨੂੰ ਕੀ ਕਰਨਾ ਗਾ, ਲੋਕ ਗੱਲਾਂ ਕਰਦੇ ਹੈਗੇ। ਅਗਲਾ ਕਹਿੰਦਾ ਜ਼ਮੀਨ ਵੇਚਤੀ ਸਸਤੇ ਭਾਅ ਦੀ, ਸਸਤੇ ਭਾਅ 'ਚ ਉਦੋਂ ਮਹਿੰਗੇ ਭਾਅ ਦੀ, ਅਤੇ ਹੁਣ ਜਦੋਂ ਜਾਂਦਾ ਉੱਥੇ ਮੈਨੂੰ ਪਤਾ ਨਾ ਕਿੰਨਾ ਦਿਲ 'ਤੇ ਗੱਲ ਚੁੱਭਦੀ ਹੈ ਸਿੱਧੀ।
ਹੁਣ ਉਹਨੂੰ ਵੀ ਤਿੰਨ ਚਾਰ ਸਾਲ ਹੋ ਘਰੋਂ ਨਿਕਲੇ ਨੂੰ, ਉਹਦਾ ਵੀ ਜੀਅ ਕਰਦਾ।
ਉਹ ਨਹੀਂ ਬਾਈ, ਤੂੰ ਐ ਨਾ ਕਰ, ਮੇਰੀ ਗੱਲ ਸੁਣ, ਮੈਂ ਆਉਂਗਾ, ਮੈਂ ਮਾਰੂੰਗਾ ਗੇੜਾ, ਮੈਂ ਪੈਸੇ ਹੀ ਭੇਜੂੰਗਾ ਬਾਈ ਤੁਹਾਨੂੰ।
ਉਹ ਭਰਾਵਾ ਪਹਿਲਾਂ ਪੈਸੇ ਪੂਰੇ ਕਰਦੇ ਫਿਰ ਪਿੰਡ ਆਈ, ਗੱਲ ਸਿੱਧੀ ਜਿਹੀ ਹੈ ਮੇਰੀ ਤਾਂ।
ਉਹ ਬਾਈ ਤੂੰ ਐਂ ਕਿਉਂ ਬੋਲੀ ਜਾਂਦਾ ਗਾ ਯਾਰ ਮੈਨੂੰ ਯਾਰ?
ਮੈਂ ਬੋਲਣਾ ਯਾਰ, ਨਾ ਤੂੰ ਫੋਨ ਕਰਦਾ, ਨਾ ਮੈਸੇਜ ਕਰਦਾ, ਨਾ ਰੁਪਈਆ ਭੇਜਿਆ ਸਾਨੂੰ ਕੋਈ।
ਉਹ ਨਹੀਂ ਬਾਈ, ਮੈਂ ਮੈਂ ਆਪ ਹੀ ਗੇੜਾ ਮਾਰਦਾ ਬਾਈ, ਕੋਈ ਗੱਲ ਨਹੀਂ, ਤੂੰ ਐ ਨਾ ਕਰ ਮੇਰੇ ਨਾਲ।
ਓਏ ਪੈਸੇ ਪੂਰੇ ਕਰਦੇ ਫੇਰ ਆਈ, ਨਹੀਂ ਪਿੰਡ ਨਾ ਆਈ। ਮਾਂ
ਕਿਉਂ ਜਵਾਕ ਦੇ ਮੰਗਰ ਪਏ ਹੋ? ਤੁਸੀਂ ਆ ਜਾਣ ਦੋ, ਹੱਦ ਕਰਦੇ ਹੋਗੇ, ਉਹਦਾ ਵੀ ਜੀਅ ਕਰਦਾ ਹੁਣ ਇੱਥੇ ਆਉਣ ਨੂੰ।
ਉਹੀ ਚਮਲਾਈ ਜਾਂਦੀ ਆ ਉਹਨੂੰ।
ਭਾਬੀ ਮੇਰਾ ਜੀ ਨਹੀਂ ਲੱਗਦਾ ਇੱਥੇ।
ਤਿੰਨ ਚਾਰ ਸਾਲ ਹੋ ਗਏ ਉਹਨੂੰ ਘਰੋਂ ਨਿਕਲੇ ਨੂੰ, ਉਹਦਾ ਜੀਅ ਨਹੀਂ ਕਰਦਾ ਹੁਣ ਇੱਥੇ ਆਉਣ ਨੂੰ, ਐਵੇਂ ਮਰੀ ਜਾਂਦੇ ਹੋ। ਤੂੰ ਮਿੰਟੂ ਆ ਜੀ ਬਈ।
ਕੋਈ ਨਾ ਭਾਬੀ, ਮੈਂ ਆਉਂਗਾ, ਮੈਂ ਮਾਰੂੰਗਾ ਗੇੜਾ। ਕੋਈ ਨਾ ਬਾਈ, ਮੈਂ ਪੈਸੇ ਹੀ ਪੂਰੇ ਕਰ ਦੂੰਗਾ, ਤੂੰ ਐਂ ਕਾਹਤੋਂ ਕਰੀ ਜਾਂਦਾ ਗਾ? ਪੈਸੇ ਮੈਂ ਆਪੇ ਪੂਰੇ ਕਰੂੰਗਾ, ਮੇਰੀ ਤੇ ਜ਼ਿੰਮੇਵਾਰੀ ਹੈ, ਮੈਨੂੰ ਪਤਾ ਤੁਸੀਂ ਮੈਨੂੰ ਔਖੇ ਹੋ ਕੇ ਭੇਜਿਆ।
ਚੱਲ ਕਰ ਲੈ ਕੰਮ, ਕੋਈ ਨਾ ਦੇਖਦੇ ਜਦੋਂ ਕਰੇਂਗਾ ਪੈਸੇ ਪੂਰੇ। ਮਾਰਦਾ ਗੱਲਾਂ।
ਚੱਲ ਤੂੰ ਫੋਨ ਚੱਕ ਲਿਆ ਕਰ, ਸੁੱਖ ਸਾਂਦ ਦੱਸ ਦਿਆ ਕਰ ਸਾਨੂੰ।
ਠੀਕ ਆ ਭਾਬੀ, ਚੰਗਾ, ਸਤਿ ਸ੍ਰੀ ਅਕਾਲ।
ਰੋਟੀ ਖਾ ਲੈਣਾ?
ਚੰਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਰੋਟੀ ਪੁੱਛਦੀ ਆ, ਕਹਿੰਦੀ ਖਾ ਲੈਣਾ ਹੁੰਨਾ।
ਹਾਂ ਬਾਈ, ਖਾ ਲੈਣਾ ਹੁਣ ਰੋਟੀ।
ਆਹੋ ਚੱਲ ਧਿਆਨ ਰੱਖ।
ਉੱਥੇ ਹੀ ਖਰਚ ਕਰਦਾ ਇਹ, ਹੋਰ ਪਰੌਂਠੇ ਖਾਂਦਾ, ਆਪਾਂ ਨੂੰ ਕਿੱਥੋਂ ਭੇਜਦਾ ਕੁਛ। ਚੱਲ ਠੀਕ ਆ।
ਚੱਲ ਐਵੇਂ ਨਾ ਬੋਲੀ ਜਾਓ,
ਚੰਗਾ ਬਾਈ।
ਐਵੇਂ ਨਾ ਉਹਦੇ ਮੰਗਰ ਹੀ ਪੈ ਗਏ ਗਏ ਚੱਕ ਕੇ ਚਾਰੇ।
ਓਏ ਐਵੇਂ ਹੀ ਲੱਗਦਾ ਗਾ ਭੇਜ।
ਬਾਹਰ ਬੈਠੇ ਬੰਦੇ ਨੂੰ ਨਾ ਫਿਕਰ ਹੋ ਜਾਂਦੀ ਹੁੰਦੀ ਆ ਵੀ ਪਤਾ ਨਹੀਂ ਕਾਹਤੋਂ ਐ ਬੋਲੀ ਜਾਂਦੇ ਹੈਗੇ। ਮਾੜਾ ਜਿਹਾ ਪਿਆਰ ਨਾਲ ਗੱਲ ਕਰੀ ਦੀ ਹੁੰਦੀ ਹੈਗੀ।
ਮੈਨੂੰ ਤਾਂ ਲੱਗਦਾ ਇਹਨੂੰ ਤੂੰ ਸਹਿ ਦਿੰਦੀ ਆ ਮਗਰੋਂ ਫੋਨ 'ਤੇ।
ਮੇਰੇ ਨਾਲ ਕਿੱਥੇ ਗੱਲ ਹੁੰਦੀ ਆ? ਜੇ ਮੇਰੇ ਨਾਲ ਗੱਲ ਹੁੰਦੀ ਫਿਰ ਮੈਂ ਤੁਹਾਨੂੰ ਕਹਿੰਦੀ ਨਾ।
ਦੀ ਗੱਲ ਆ ਜਾ ਇੱਥੇ ਆ ਜਾ, ਹੁਣ ਤੋਂ ਕੀ ਕਰਾਉਣਾ ਉਹ ਤੋਂ।
ਤੇ ਮਾਰ ਜੂ ਗੇੜਾ।
ਉਹ ਬੈਠੀ ਆ ਭਾਬੀ। ਭਾਬੀ ਸਤਿ ਸ੍ਰੀ ਅਕਾਲ।
ਲੈ ਮਿੰਟੂ ਆ ਗਿਆ।
ਹੋਰ ਭਾਬੀ ਠੀਕ ਹੋ?
ਠੀਕ ਹੈ ਵਧੀਆ। ਲੈ ਤੂੰ ਬਿਨਾਂ ਦੱਸੀ ਆ ਗਿਆ, ਸਾਨੂੰ ਫੋਨ ਤਾਂ ਕਰਦੇ, ਤੇਰਾ ਵੀਰਾ ਲਿਆਉਂਦਾ ਉੱਥੋਂ।
ਬਸ ਭਾਬੀ ਮੈਂ ਆ ਗਿਆ, ਮੇਰਾ ਜੀ ਨਹੀਂ ਲੱਗਿਆ ਉੱਥੇ।
ਲੈ ਤੂੰ ਬੈਠ, ਚਾਹ ਪਾਣੀ ਲਿਆਵਾਂ?
ਬਾਈ ਕਿੱਧਰ ਗਿਆ?
ਬਾਈ ਤੇਰਾ ਗਿਆ ਹੋਇਆਗਾ। ਤੂੰ ਬੈਠ ਦਮ ਲੈ, ਫਿਰ ਤੈਨੂੰ ਚਾਹ ਪਾਣੀ ਬਣਾਉਣੀ ਆ। ਹੋਰ ਕਿਵੇਂ ਰਿਹਾ ਸਫ਼ਰ, ਵਧੀਆ ਸੀਗਾ?
ਬਸ ਠੀਕ ਸੀ ਭਾਬੀ।
ਕੀ ਹੋ ਗਿਆ, ਆਏ ਜਗ੍ਹਾ ਤੋਂ ਬੋਲਦਾ ਢਿੱਲਾ ਜਾ?
ਕੁਛ ਨਹੀਂ ਭਾਬੀ, ਬਸ ਉੱਥੇ ਜੀ ਜਾਣੀ ਲੱਗਿਆ ਮੇਰਾ, ਪੈਸੇ ਪੂਰੇ ਨਹੀਂ ਸੀ ਹੁੰਦੇ।
ਤੇ ਫੇਰ ਕੀ ਹੋ ਗਿਆ, ਪੈਸੇ ਪੂਰੇ ਨਹੀਂ ਹੁੰਦੇ ਸੀ, ਹੁਣ ਜਾਨ ਤਾਂ ਨਹੀਂ ਦੇਣੀ ਹੈਗੀ।
ਮੈਂ ਬਸ ਭਾਬੀ ਛੱਡ ਕੇ ਆ ਗਿਆ ਸਾਰਾ ਕੁਝ ਹੁਣ।
ਤੂੰ ਬੈਠ, ਮੈਂ ਚਾਹ ਪਾਣੀ ਲਿਆਉਣੀ ਆ। ਲਾਲਾ ਬੂਟ ਤਾਂ ਹੀ ਬਹਿ ਜਾ।
ਕੋਈ ਨਾ ਭਾਬੀ, ਬਾਈ ਨੂੰ ਆ ਜਾਣ ਦੋ, ਫਿਰ ਪੀ ਲਾਂਗੇ ਚਾਹ ਪਾਣੀ ਦਾ।
ਕੋਈ ਨਾ ਕੋਈ ਨਾ, ਤੂੰ ਬੈਠ, ਬਾਈ ਤੇਰਾ ਦੱਸ ਕੀ ਕਰ ਲੂ।
ਆਹ ਕਿਹੜਾ ਬੈਠਾ ਰਮਨ ਬੀਣ ਦਿੰਦੀ। ਹਾਂ ਵੀ
ਬਾਈ ਸਤਿ ਸ੍ਰੀ ਅਕਾਲ।
ਉਹ ਮਿੰਟੂ ਤੂੰ, ਸਤਿ ਸ੍ਰੀ ਅਕਾਲ।
ਕਿਵੇਂ ਬਾਈ, ਠੀਕ ਹੋ ਬਾਈ?
ਠੀਕ ਹੈ, ਕਿਵੇਂ ਬਿਨਾਂ ਦੱਸੀ ਆ ਗਿਆ?
ਬਸ ਬਾਈ ਊਂ ਹੀ ਮੇਰਾ ਉੱਥੇ ਜੀ ਨਹੀਂ ਲੱਗਿਆ, ਮੈਂ ਤਾਂ ਛੱਡ ਕੇ ਆ ਗਿਆ ਬਾਈ ਸਾਰਾ ਕੁਝ।
ਛੱਡ ਕੇ ਤਾਂ ਆ ਗਿਆ, ਤੇ ਮੈਂ ਤੈਨੂੰ ਉਹਦੇ ਕੀ ਕਿਹਾ ਸੀ ਫੋਨ 'ਤੇ ਵੀ ਮੈਨੂੰ ਦੱਸ ਕੇ ਆਈ ਜੇ ਆਉਣਾ ਹੋਇਆ।
ਪੈਸਾ ਟਕਾ ਵੀ ਪੂਰਾ ਕਰਨਾ, ਜਿਹੜੇ ਚਾਰ ਛਿੱਲੜ ਤੈਨੂੰ ਭੇਜਿਆ ਸੀ ਲਾ ਕੇ।
ਉਹ ਬਾਈ ਮੇਰੀ ਗੱਲ ਸੁਣ, ਉੱਥੇ ਤੂੰ ਕਹਿ ਨਾ ਮੈਂ ਫੋਨ।
ਆ ਗਏ ਤੁਸੀਂ? ਲੈ ਮਿੰਟ ਚਾਹ ਪੀ ਪਹਿਲਾਂ, ਇਹਨੂੰ ਤਾਂ ਵੀ ਮਾਰੀ ਜਾਂਦਾ।
ਐਵੇਂ ਨਹੀਂ ਮਾਰੀ ਜਾਂਦਾ।
ਨਾ ਜਵਾਕ ਦੀ ਜਾਨ ਲੈਣੀ ਆ ਹੁਣ ਤੁਸੀਂ, ਆਪਦੇ ਘਰੇ ਆਇਆ।
ਪੰਦਰਾਂ ਪੰਦਰਾਂ ਦਿਨ ਤੂੰ ਫੋਨ ਨਹੀਂ ਚੱਕਦਾ। ਰਮਨ, ਮੈਨੂੰ ਗੱਲ ਕਰ ਲੈਣ ਦੇ।
ਓਏ ਨਹੀਂ ਬਾਈ, ਫੋਨ ਚੱਕਣ ਦੀ ਗੱਲ ਨਹੀਂ, ਮੈਂ ਨਾ ਕੰਮ ਤੋਂ ਆਈ ਜਾਂਦਾ ਸੀਗਾ, ਉੱਥੇ ਜਿਹੜੇ ਕਾਲੇ ਜਿਹੇ ਹੁੰਦੇ ਨੇ ਉਹਨਾਂ ਨੇ ਮੇਰਾ ਫੋਨ ਖੋਹ ਲਿਆ। ਤਿੰਨ ਤਿੰਨ ਮੈਂ ਥਾਂ 'ਤੇ ਕੰਮ ਕਰਦਾ ਸੀਗਾ, ਫੋਨ ਤੁਹਾਨੂੰ ਕਿਹੜੇ ਵੇਲੇ ਕਰਾਂ ਬਾਈ? ਨਾਲੇ ਮੇਰੇ ਪੈਸੇ ਖੋਹ ਲਏ, ਉੱਥੇ ਲੁੱਟ ਖੋਹ ਹੋ ਗਈ ਮੇਰੇ ਨਾਲ।
ਫੇਰ
ਨਾਲੇ ਕਹਿੰਦੇ ਉੱਥੇ ਲੁੱਟਾਂ ਖੋਹਾਂ ਹੁੰਦੀਆਂ ਨਹੀਂ।
ਉਹ ਬਾਈ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ ਬਾਈ ਹੁਣ, ਹੁਣ ਤਾਂ ਉੱਥੇ ਲੁੱਟ ਖੋਹ ਪੂਰੀ ਹੁੰਦੀ ਹੈਗੀ। ਮੈਂ ਤਾਂ ਬਾਈ ਸਾਰਾ ਕੁਝ ਛੱਡ ਕੇ ਆ ਗਿਆ, ਤੂੰ ਇੰਨਾ ਸ਼ੁਕਰ ਕਰ ਮੇਰੀ ਜਾਨ ਬਚ ਗਈ।
ਨਾ ਸ਼ੁਕਰ ਕਰੋ, ਜੇ ਇਹਨੂੰ ਕੁਛ ਹੋ ਜਾਂਦਾ ਫੇਰ ਕੀ ਕਰਦੇ ਦੱਸ? ਐਵੇਂ ਮਗਰ ਪਈ ਜਾਂਦੇ ਹੈਗੇ।
ਓਏ ਉਹ ਓਏ ਉਹ ਤਾਂ ਤੇਰੀ ਗੱਲ ਠੀਕ ਆ ਰਮਨ, ਹੁਣ ਜਿਹੜੀ ਜ਼ਮੀਨ ਵੇਚੀ ਆ ਉਦੋਂ ਤਾਂ ਇੰਨੀ ਸਸਤੀ ਵੇਚਤੀ, ਉਦੋਂ ਬਾਅਦ ਰੇਟ ਵੱਧ ਗਏ, ਅਗਲਾ ਟਿੱਚਰਾਂ ਕਰਦਾ। ਜਦੋਂ ਮੈਂ ਜਾਂਦਾ ਉੱਥੋਂ ਦੀ, ਤੈਨੂੰ ਪਤਾ ਮਿੰਟੂ ਮੇਰੇ ਮਨ 'ਤੇ ਕੀ ਬੀਤਦੀ ਆ।
ਉਹ ਬਾਈ ਤੂੰ ਕਿਉਂ ਟੈਨਸ਼ਨ ਲਈ ਜਾਂਦਾ ਗਾ? ਮੈਂ ਸਾਰਾ ਕੁਝ ਛੱਡ ਕੇ ਆ ਗਿਆ, ਮੈਂ ਤਾਂ ਪਿੰਡ ਤੇ ਘਰ ਆਪਦਾ ਛੱਡ ਕੇ ਨਹੀਂ ਜਾਂਦਾ ਹੁਣ। ਇੱਥੇ ਹੀ ਰਹਾਂਗੇ ਆਪਾਂ ਦੋਨੇ ਭਰਾ, ਕੰਮ ਕਰਾਂਗੇ, ਆਪਾਂ ਸਾਰਾ ਕਰਜ਼ਾ ਲਾ ਲਾਂਗੇ।
ਨਾ ਮੈਨੂੰ ਐਂ ਦੱਸੋ, ਤੁਸੀਂ ਲੋਕਾਂ ਦੇ ਮੂੰਹ ਫੜਨੇ ਆ ਹੁਣ?
ਉਹਦੀ
ਲੋਕ ਤਾਂ ਬੋਲਦੇ ਹੁੰਦੇ ਆ, ਉਹਨਾਂ ਨੂੰ ਤਾਂ ਸਵਾਦ ਚਾਹੀਦਾ ਗੱਲਾਂ ਦਾ।
ਉਹਦੀ
ਨਾਲੇ ਮੇਰੀ ਗੱਲ ਸੁਣੋ, ਪਹਿਲਾਂ ਬੇਬੇ ਬਾਪੂ ਗੁਜ਼ਰ ਗਏ, ਕੱਲ ਨੂੰ ਜੇ ਇਹਨੂੰ ਕੁਛ ਹੋ ਗਿਆ ਜਾਂ ਆਪਾਂ ਨੂੰ ਕੁਛ ਹੋ ਗਿਆ, ਕੌਣ ਰਹੂ ਇੱਥੇ? ਇੱਥੇ ਪੈਸੇ ਨਾਲ ਨਹੀਂ ਵਰਤਣਾ, ਨਾ ਜ਼ਮੀਨਾਂ ਨਾਲ ਵਰਤਣਾ ਗਾ, ਰਹਿਣਾ ਤਾਂ ਇੱਥੇ ਬੰਦਿਆਂ ਨਾਲ ਹੈਗਾ। ਪਿੰਡ ਦਾ ਕੀ ਆ, ਉਹਨਾਂ ਦਾ ਕੰਮ ਹੀ ਆ ਭੌਂਕਣ ਦਾ, ਭੌਂਕੀ ਜਾਂਦੇ ਨੇ।
ਬਾਈ ਦੇਖ, ਬਾਪੂ ਗੁਜ਼ਰ ਗਿਆ ਉਦੋਂ ਨਹੀਂ ਮੈਥੋਂ ਆਇਆ ਗਿਆ ਹੈਂ, ਬੇਬੇ ਗੁਜ਼ਰ ਗਈ ਉਦੋਂ ਨਹੀਂ ਮੈਥੋਂ ਆਇਆ ਗਿਆ। ਮੇਰੇ ਵੀ ਬਾਈ ਸੁਪਨੇ ਸੀਗੇ ਕਿ ਮੈਂ ਤੁਹਾਨੂੰ ਆ ਉੱਥੇ ਬੁਲਾਵਾਂ ਆਪਦੇ ਕੋਲੇ ਹੈ ਨਾ, ਤੁਹਾਨੂੰ ਵੀ ਮੈਂ ਦੁਨੀਆ ਦਿਖਾਵਾਂ ਕੈਨੇਡਾ ਦੀ ਵੀ ਕਿਹੋ ਜਿਹੀ ਹੈਗੀ। ਬਾਈ ਉੱਥੇ ਹੁਣ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ ਭਰਾਵਾ, ਉੱਥੇ ਲੁੱਟਾਂ ਖੋਹਾਂ ਬਹੁਤ ਕੰਮ ਚੱਲ ਪਿਆ। ਤੂੰ ਇੰਨਾ ਸ਼ੁਕਰ ਕਰ ਬਾਈ ਮੇਰੀ ਜਾਨ ਬਚ ਗਈ, ਮੈਂ ਆਪਦੇ ਪਿੰਡ ਆ ਗਿਆ। ਹੁਣ ਨਹੀਂ ਬਾਈ ਮੈਂ ਛੱਡ ਕੇ ਜਾਂਦਾ ਘਰ, ਇੱਥੇ ਹੀ ਮਿਹਨਤ ਕਰਕੇ ਮੈਂ ਸਾਰਾ ਕਰਜ਼ਾ ਲਾ ਦੂੰ, ਤੂੰ ਬੇਫਿਕਰ ਹੋ ਜਾ।
ਓਏ ਉਹ ਤਾਂ ਗੱਲ ਤੇਰੀ ਠੀਕ ਐ, ਤੇ ਉਹ ਉਹਦੀ ਸਮਝ ਆਉਂਦਾ, ਉਦੋਂ ਤੇਰੇ ਵੀ ਕੀੜਾ ਸੀ, ਮੈਨੂੰ ਵੀ ਚੱਲ ਐਂ ਸੀ ਵੀ ਮਗਰ ਤੇਰੇ ਘੁੰਮਾਂਗੇ ਫਿਰਾਂਗੇ।
ਉਹ ਬਾਈ ਮੈਨੂੰ ਕਿਹੜਾ ਪਤਾ ਸੀਗਾ, ਮੈਨੂੰ ਤਾਂ ਐਂ ਸੀ ਪਹਿਲਾਂ ਵਾਲੇ ਹਾਲਾਤ ਹੀ ਹੋਣਗੇ, ਪਰ ਬਾਈ ਹੁਣ ਹਾਲਾਤ ਬਹੁਤ ਬਦਲ ਗਏ। ਲੋਕ ਛੱਡ ਛੱਡ ਕੇ ਪਿੰਡਾਂ ਨੂੰ ਭੱਜੇ ਆਉਂਦੇ ਨੇ। ਜਿਹੜੇ ਮੁੰਡੇ ਇੱਥੋਂ ਚਾਵਾਂ ਨਾਲ ਗਏ ਸੀ ਨਾ, ਉੱਥੇ ਦੇਖ ਲੈ ਕਿੰਨੇ ਦੁਖੀ ਨੇਗੇ।
ਕਿਉਂ ਕੰਮ ਤਾਂ ਉਹੀ ਪੰਜਾਬ ਦੇ ਪਿੰਡ ਆਇਆ ਨਾ, ਉਹੀ ਜ਼ਮੀਨ ਜਿਹੜੀ ਆਪਾਂ ਵੇਚ ਕੇ ਬਾਹਰ ਜਾਣ ਨੂੰ ਫਿਰਦੇ ਹੁੰਦੇ ਹੈਗੇ, ਆਪਣੇ ਦਿਮਾਗ 'ਚੋਂ ਕੀੜਾ ਹੀ ਨਿਕਲਦਾ। ਚੱਲ ਸ਼ੁਕਰ ਆ ਜ਼ਮੀਨ ਤਾਂ ਬਣਾ ਲਾਂਗੇ, ਕੋਈ ਗੱਲ ਨਹੀਂ, ਕਰਜ਼ਾ ਵੀ ਲੈ ਜੂਗਾ, ਮਿਹਨਤ ਕਰ ਲਾਂਗੇ, ਅੱਗੇ ਕਿਹੜਾ ਡਾਲਰਾਂ ਦੀਆਂ ਰੋਟੀਆਂ ਖਾਂਦੇ ਆ।
ਸਹੀ ਗੱਲ ਆ ਬਾਈ,
ਕੋਈ ਨਾ, ਮੇਰੀ ਗੱਲ ਸੁਣ ਮਿੰਟੂ, ਹੁਣ ਤੁਸੀਂ ਦੋਨੇ ਭਰਾ ਰਲ ਕੇ ਕੰਮ ਕਰ ਲਿਓ, ਹੁਣ ਜ਼ਮੀਨ ਤਾਂ ਬਣ ਜੂ, ਨਾਲੇ ਰੋਟੀ ਤਾਂ ਆਪਾਂ ਹੱਥ ਦੀ ਕਮਾਈ ਨਾਲ ਹੀ ਖਾਣੀ ਹੈ, ਜ਼ਮੀਨ ਨੇ ਰੋਟੀ ਤਾਂ ਨਹੀਂ ਦੇਣੀ ਆਪਾਂ ਨੂੰ, ਉਹ ਤਾਂ
ਪਰ ਬਾਈ ਉੱਥੇ ਔਖਾ ਬਹੁਤ ਆ ਹੁਣ।
ਇੱਕ ਕ ਇੱਕ ਕੰਮ ਹੋਰ ਕਰੀ ਹੁਣ, ਪਿੰਡ
ਬਸ ਇੱਕ ਆਇਆ ਆਪਣਾ ਰੁਜ਼ਗਾਰ ਆ।
ਕੀ ਬਾਈ?
'ਚ ਜਿਹੜੇ ਮੁੰਡੇ ਨਵੇਂ ਜਿਹੇ ਕਹਿੰਦੇ ਆ ਬਾਹਰ ਜਾਣ ਨੂੰ, ਇਹਨਾਂ ਨੂੰ ਵੀ ਸਮਝਾ ਦੀ।
ਸਮਝਾ ਦੂੰ ਬਾਈ ਮੈਂ, ਹੁਣ ਉੱਥੇ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਬਾਈ।
ਹਾਂ, ਕਹ ਮਿਹਨਤ ਕਰਨੀ ਆ, ਇੱਥੇ ਰਹਿ ਕੇ ਕਰ ਲਓ, ਨਾਲੇ ਤਾਂ ਘਰ ਨਹੀਂ ਛੱਡਣਾ ਪੈਂਦਾ ਮਾਂ ਪਿਓ ਦੇ ਕੋਲੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆਪਾਂ ਨੂੰ ਪਾਲ ਕੇ ਏਡੇ ਏਡੇ ਕਰਦੇ ਹੈਗੇ। ਉਹ ਦੇਖ ਲੈ ਤੇਰੇ ਮਗਰੋਂ ਬੇਬੇ ਤੇ ਬਾਪੂ ਤੈਨੂੰ ਤਰਸਦੇ ਮਰ ਗਏ ਉਹ।
ਸਹੀ ਗੱਲ ਆ ਬਾਈ। ਉਹ ਬਾਈ ਉੱਥੇ ਰੋਂਦੇ ਆ ਜਿਹੜੇ ਮੁੰਡੇ, ਰੋਂਦੇ ਆ ਜਿਹੜੇ ਨਵੇਂ ਗਏ ਆ ਉੱਥੇ, ਉਹਨਾਂ ਨੂੰ ਪੰਜਾਬ ਨਸੀਬ ਨਹੀਂ ਹੁੰਦਾ ਹੁਣ। ਇੱਥੋਂ ਤਾਂ ਬੜੇ ਚਾਅ ਨਾਲ ਜਾਂਦੇ ਹੈਗੇ ਵੀ ਉੱਥੇ ਪੈਸਾ ਕਮਾਵਾਂਗੇ, ਪਰ ਬਾਈ ਉੱਥੇ ਦੁੱਗਣੇ ਹੋ ਕੇ ਨਿਕਲਦੇ ਹੈਗੇ।
ਉੱਥੇ ਫੀਸਾਂ ਵੀ ਨਹੀਂ ਭਰੀਆਂ ਜਾਂਦੀਆਂ, ਮੈਨੂੰ ਤਾਂ ਲੱਗਦਾ ਭਈ ਤੇਥੋਂ ਮੇ ਫੀਸਾਂ ਨਹੀਂ ਭਰੀਆਂ ਗਈਆਂ।
ਬਾਈ ਉੱਥੇ ਲੁੱਟਾਂ ਖੋਹਾਂ ਹੀ ਬਹੁਤ ਹੋਣ ਲੱਗ ਗਈਆਂ।
ਚੱਲ ਕੋਈ ਨਾ, ਤੂੰ ਪੀ ਚਾਹ ਚੂ ਫਿਰ, ਚੱਲ ਟੈਨਸ਼ਨ ਨਾ ਲਈ, ਕੋਈ ਨਾ।
ਕੋਈ ਨਾ ਬਾਈ ਤੂੰ ਬੇਫਿਕਰ ਹੋ ਜਾ, ਆਪਾਂ ਰਲ ਮਿਲ ਕੇ ਆਪਾਂ ਸਾਰਾ ਕਰਜ਼ਾ ਲਾ ਦਾਂਗੇ ਬਾਪੂ ਦਾ, ਕੋਈ ਨਾ ਆਪਾਂ ਦੁੱਗਣੀ ਜ਼ਮੀਨ ਬਣਾ ਕੇ ਦਿਖਾਵਾਂਗੇ ਪਿੰਡ ਵਾਲਿਆਂ ਨੂੰ, ਤੂੰ ਟੈਨਸ਼ਨ ਨਾ ਲੈ।
ਠੀਕ ਆ, ਠੀਕ ਆ।
ਐਵੇਂ ਹੀ ਡਰੀ ਜਾਂਦਾ ਸੀ ਬਾਈ ਬਾਈ। ਇਹ ਤਾਂ ਤੈਨੂੰ ਹੀ ਉੱਤੋਂ ਹੀ ਸਖਤ ਬਣ ਕੇ ਦਿਖਾਉਂਦਾ, ਅੰਦਰੋਂ ਦਿਲ 'ਚ ਇਹਦੇ ਕੁਛ ਨਹੀਂ ਹੈਗਾ।
ਉਹ ਨਹੀਂ ਭਾਬੀ, ਮੈਂ ਤਾਂ ਬਾਈ ਨੂੰ ਹਜੇ ਅੱਧੀਆਂ ਗੱਲਾਂ ਦੱਸੀਆਂ ਹੀ ਨਹੀਂ ਗੀਆਂ, ਮੈਂ ਕਿਹਾ ਊਂ ਨਾ ਭੜਕ ਜੇ ਕਿਤੇ।
ਕਿਉਂ?
ਭਾਬੀ, ਉੱਥੇ ਤਾਂ ਫੀਸਾਂ ਨਹੀਂ ਪੂਰੀਆਂ ਹੁੰਦੀਆਂ, ਸ਼ਿਫਟਾਂ 'ਚ ਕੰਮ ਕਰਦੇ ਹੁੰਦੇ ਸੀਗੇ, ਫੀਸਾਂ ਨਹੀਂ ਸੀ ਪੂਰੀਆਂ ਹੁੰਦੀਆਂ ਮੇਰੀਆਂ। ਬੇਸਮੈਂਟ 'ਚ ਵੀਹ ਵੀਹ ਜਾਣੇ ਰਹਿੰਦੇ ਹੁੰਦੇ ਸੀ ਇਕੱਠੇ, ਪਾਣੀ ਦਾ ਬਿੱਲ, ਰੋਟੀ ਅੱਡ, ਮਸਾਂ ਪਕਾਉਂਦੇ ਹੁੰਦੇ ਸੀ।
ਮੈਨੂੰ ਪਤਾ ਹੀ ਆ, ਸਾਡੇ ਰਿਸ਼ਤੇਦਾਰ 'ਚ ਕੁੜੀ ਗਈ ਵੀ ਆ, ਮੈਨੂੰ ਪਤਾ ਸਭ ਕੁਛ। ਮੈਂ ਤਾਂ ਹੁਣ ਇਹਨੂੰ ਬੋਲਦੀ ਨਹੀਂ ਡਰਦੀ, ਮੈਂ ਕਿਹਾ ਫਿਰ ਜ਼ਿਆਦਾ ਵਧੂ ਕੰਮ। ਚੱਲ ਕੋਈ ਨਾ, ਹੁਣ ਤੂੰ ਇੱਥੇ ਆ ਗਿਆ ਨਾ, ਚੁੱਪ ਕਰਕੇ ਆਪਦੀ ਟੈਨਸ਼ਨ ਫਰੀ ਹੋ ਕੇ ਰਹੀਂ। ਕੋਈ ਨਾ, ਜਿਹੜੇ ਕਰਮਾਂ 'ਚ ਲਿਖੇ ਹੋਏ ਸੀ ਉਹ ਲੱਗ ਗਏ ਆਪਣੇ, ਹਨਾ।
ਸਹੀ ਗੱਲ ਆ ਭਾਬੀ।
ਹੁਣ ਤੂੰ ਮਿਹਨਤ ਕਰ, ਮਿਹਨਤ ਨਾਲ ਸਾਰਾ ਕੁਛ ਹੈ। ਇੱਥੇ ਕੋਈ ਮਰਜ਼ੀ ਛੋਟਾ ਮੋਟਾ ਰੁਜ਼ਗਾਰ ਤੋਰ ਲਓ। ਜੇ ਆਹੀ ਪੱਚੀ ਲੱਖ, ਮੈਂ ਉਹ ਤੇਰੇ ਬਾਈ ਨੂੰ ਕਹਿੰਦੀ ਸੀ ਵੀ ਨਾ ਲਾ ਨਾ ਲਾ, ਮੇਰੀ ਗੱਲ ਸੁਣੀ ਉਦੋਂ? ਆਹੀ ਪੱਚੀ ਲੱਖ ਦਾ ਕੋਈ ਇੱਥੇ ਰੁਜ਼ਗਾਰ ਤੋਰ ਲੈਂਦਾ, ਮੱਝਾਂ ਹੀ ਪਾਲੋ, ਦੁ- ਆਪਣੇ ਘਰੇ ਤਾਂ ਪਸ਼ੂ ਖੜਾ ਹੈਗਾ, ਦੁੱਧ ਬਥੇਰਾ ਪੈਂਦਾ।
ਉਹ ਮੈਨੂੰ ਤਾਂ ਭਾਬੀ ਐਂ ਸੀਗਾ ਵੀ ਚੱਲ ਉੱਥੇ ਪੀ ਆਰ ਹੋ ਜਾਂਗੇ, ਸੋਨੂੰ ਵੀ ਕੋਲੇ ਬੁਲਾ ਲੂੰਗਾ ਹਨਾ। ਮੈਨੂੰ ਕੀ ਪਤਾ ਸੀਗਾ ਵੀ ਉੱਥੇ ਹੁਣ ਆਹ ਹਾਲਾਤ ਹੋਏ ਪਏ ਹੈਗੇ।
ਇਹ ਨਾ ਆਪਾਂ ਬਗਾਨੀਆਂ ਕੰਟਰੀਆਂ 'ਚ ਜਾ ਕੇ ਰਹਿੰਦੇ ਆ, ਉੱਥੋਂ ਦੀ ਪੀਆਰ ਲੈਣ ਨੂੰ ਆਪਣੇ ਕੋਲੇ ਬਣੀ ਬਣਾਈ ਪੀਆਰ ਆ ਪੰਜਾਬ ਦੀ। ਇੰਨਾ ਸੋਹਣਾ ਪੰਜਾਬ ਛੱਡ ਕੇ ਜਾਣ ਨੂੰ ਕਿਹਦਾ ਜੀ ਕਰਦਾ?
ਸਹੀ ਗੱਲ ਆ ਭਾਬੀ।
ਲੋਕ ਤਾਂ ਇੱਥੇ ਘੁੰਮਣ ਆਉਂਦੇ ਨੇ, ਤੁਸੀਂ ਕਹਿੰਦੇ ਉੱਥੇ ਘੁੰਮਣ ਜਾਣਾ।
ਜਿਹਨੇ ਭਾਬੀ ਕੰਮ ਕਰਨਾ, ਉਹ ਆਪਦੇ ਪੰਜਾਬ 'ਚ ਵੀ ਰਹਿ ਕੇ ਕਰ ਸਕਦਾ।
ਉਹੀ ਤਾਂ ਗੱਲ ਆ, ਅੰਗਰੇਜ਼ ਤਾਂ ਆਪਣੇ ਆਉਂਦੇ ਆ ਇੱਥੇ ਗੁਰਦੁਆਰੇ ਦੇਖਣ, ਜਗ੍ਹਾ ਦੇਖਣ, ਇੱਥੇ ਸ਼ਿਮਲੇ ਘੁੰਮਣ ਆਉਂਦੇ ਆ, ਤੁਸੀਂ ਕਹਿੰਦੇ ਹੋ ਅਸੀਂ ਉੱਥੇ ਜਾਣਾ ਗਾ।
ਸਹੀ ਗੱਲ ਆ ਭਾਬੀ।
ਆਪਦਾ ਪੰਜਾਬ ਨਹੀਂ ਕਦੇ ਛੱਡੀਦਾ ਹੁੰਦਾ। ਚੱਲ ਕੋਈ ਨਾ, ਤੂੰ ਬੇਫਿਕਰ ਹੋ ਕੇ ਕੰਮ ਕਰ, ਕੁਛ ਨਹੀਂ ਹੁੰਦਾ।
ਨਹੀਂ ਭਾਬੀ, ਹੁਣ ਨਹੀਂ ਮੈਂ ਛੱਡ ਕੇ ਆਉਂਦਾ, ਮੈਂ ਇੱਥੇ ਹੀ ਰਹੂੰਗਾ।
ਨਾਲੇ ਤੈਨੂੰ ਪਤਾ ਮਿੰਟੂ, ਇਹ ਤਾਂ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ। ਨਾਲੇ ਇੱਥੇ ਅੰਗਰੇਜ਼ ਨਾ ਆਪਣੇ ਹਰਦ ਹਰਿਮੰਦਰ ਸਾਹਿਬ ਆਉਂਦੇ ਹੈਗੇ, ਹਰਿਦੁਆਰ ਜਾਂਦੇ ਨੇ, ਕਿ- ਕਿੰਨੇ ਆਪਣੇ ਸਥਾਨ ਨੇਗੇ, ਹਨਾ। ਨਾਲੇ ਜੇ ਆਪਾਂ ਉੱਧਰ ਜਾ ਕੇ ਜਾਵਾਂਗੇ, ਅੰਗਰੇਜ਼ ਕਹਿਣਗੇ ਇਹ ਤਾਂ ਪਹਿਲੀ ਸਾਡੇ ਗੁਲਾਮ ਸੀਗੇ, ਉਹ ਤਾਂ ਪਹਿਲੀ ਫਿਰਦੇ ਆਪਾਂ ਨੂੰ ਗੁਲਾਮ ਬਣਾਉਣ ਨੂੰ ਦੁਬਾਰੇ।
ਸਹੀ ਗੱਲ ਆ ਭਾਬੀ।
ਆਪਾਂ ਉਹ ਜਿਹੀਆਂ ਚੀਜ਼ਾਂ ਕਾਹਤੋਂ ਕਰਨੀਆਂ?
ਆਪਾਂ ਜਾ ਜਾ ਕੇ ਬਣਦੇ ਆ ਭਾਬੀ, ਆਪਾਂ ਜਾ ਜਾ ਕੇ, ਲੋਕ ਜਾ ਜਾ ਕੇ ਉਹਨਾਂ ਦੇ ਗੁਲਾਮ ਬਣਦੇ ਨੇ।
ਫਿਰ ਉਹੀ ਤਾਂ ਗੱਲ ਆ, ਜੇ ਹੁਣ ਆਪਾਂ ਆਪਦਾ ਪੰਜਾਬ ਛੱਡ ਕੇ ਜਾਵਾਂਗੇ, ਆਪਣੀ ਸਿਉਣੇ ਦੀ ਚਿੜੀ ਆ, ਇਸੇ ਨੂੰ ਸਾਂਭ ਲਓ, ਇਹ ਸਾਂਭਿਆ ਜਾਂਦਾ, ਇੱਥੇ ਹੀ ਰੁਜ਼ਗਾਰ ਚਲਾਓ। ਜਿਹੜੇ ਕੰਮ ਉੱਧਰ ਜਾ ਕੇ ਕਰਨੇ ਪੱਚੀ ਤੀਹ ਲੱਖ ਲਾ ਕੇ, ਇੱਥੇ ਲਾ ਲਓ ਤੁਸੀਂ।
ਸਹੀ ਗੱਲ ਆ ਭਾਬੀ, ਉੱਥੇ ਵੀ ਦਿਹਾੜੀਆਂ ਹੀ ਕਰਨੀਆਂ ਪੈਂਦੀਆਂ, ਉਹੀ ਇੱਥੇ ਕਰ ਲਓ।
ਉਹੀ ਤਾਂ ਗੱਲ ਆ, ਜੇ ਹੁਣ ਆਪਾਂ ਜ਼ਮੀਨ ਨਾ ਵੇਚਦੇ, ਉਹਦੇ 'ਚ ਹੀ ਫਾਰਮ ਲਾ ਲੈਂਦੇ, ਤੁਸੀਂ ਦੋਨੇ ਭਰਾ ਕਰਦੇ, ਨਾਲੇ ਘਰੇ ਦੇ ਘਰੇ ਰਹਿੰਦੇ, ਨਾਲੇ ਬੇਬੇ ਬਾਪੂ ਦੀ ਆਤਮਾ ਨੂੰ ਸ਼ਾਂਤੀ ਰਹਿੰਦੀ। ਹੁਣ ਵਿਚਾਰੇ ਉਹ ਕਿੱਥੇ ਭਟਕਦੇ ਫਿਰਦੇ ਹੋਣਗੇ, ਉਹਨਾਂ ਦੀ ਵੀ ਮੌਤ ਔਖੀ ਹੋਈ ਆ, ਤੇਰੇ ਬਿਨਾਂ ਦੇਖ ਲੈ ਹੁਣ ਕਿਵੇਂ ਹੋ ਗਿਆ।
ਸਹੀ ਗੱਲ ਆ ਭਾਬੀ।
ਚੱਲ ਕੋਈ ਨਾ, ਹੁਣ ਤੂੰ ਟੈਨਸ਼ਨ ਨਾ ਲੈ, ਬੈਠ, ਮੈਂ ਰੋਟੀ ਬਣਾ ਕੇ ਲਿਆਉਣੀ ਆ।
ਠੀਕ ਆ।